ਤੁਹਾਨੂੰ ਟੁਲੇ ਨਾ ਸਰ ਦਾ ਕੁੜਪਰਾ ਇਰੀ ਜੀ ਚੋ ਹੈਰੀ ਬ੍ਰਾਮਹਣੀ ਹੈ ਸਰ ਕੀ ਸਾਰਾ ਮਸਲਾ ਹੈ ਕਿ ਕਿੰਨੇ ਬਣਾਏ ਨੇ ਕਿ ਰੱਖਤਾ ਹੈ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਵਿਰੋਧ ਮੁਹਿੰਮ ਚਲਾਈ ਗਈ ਹੈ ਉਸ ਮੁਹਿੰਮ ਦੇ ਅਧੀਨ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸੀ ਵੱਲੋਂ ਜੋ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਉਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਕੱਲ ਰੀਡਕੋਟ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ ਸੀ ਇਸ ਦੌਰਾਨ ਕੱਲ ਮੋਗਾ ਰੋਡ ਕੋਟਕਪੂਰਾ ਵਿੱਚ ਸੀਆਈਏ ਦੀ ਟੀਮ ਜਿਸ ਦਾ ਇੰਚਾਰ ਜਿਹੜਾ ਏਐਸਏ ਸੁਖਪਾਲ ਸਿੰਘ ਸੀ ਵੱਲੋਂ ਸ਼ੱਕੀ ਪਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਜੋ ਦੌਰਾਨੇ ਚੈਕਿੰਗ ਦੋ ਵਿਅਕਤੀਆਂ ਜਿਨ੍ਹਾਂ ਦਾ ਨਾਮ ਮਨਪ੍ਰੀ ਸਿੰਘ ਵਰਮਨੀ ਤੇ ਅਸ਼ੋਕ ਕੁਮਾਰ ਅਸ਼ੋਕ ਦੋਨੋਂ ਵਾਸੀ ਕੋਟਕਪੂਰਾ ਦੇ ਆ ਜਿਹੜੇ ਐਕਟਿਵਾ ਤੇ ਸਵਾਰ ਸੀ ਇਹਨਾਂ ਨੂੰ ਚੈੱਕ ਕੀਤਾ ਗਿਆ ਤੇ ਦੌਰਾਨੇ ਚੈਕਿੰਗ ਇਹਨਾਂ ਦੀ ਐਕਟਿਵਾ ਦੀ ਸੀਟ ਦੇ ਥੱਲੇ 50 ਗ੍ਰਾਮ ਜਿਹੜਾ ਹੈਰੋਇਨ ਬਰਾਮਦ ਹੋਈ ਹੈ ਉਹਦੇ ਨਾਲ ਇੱਕ ਟਰਮ ਕੰਪਿਊਟਰ ਕੰਡਾ ਤੇ 10000 ਰੁਪਏ ਡਰਗਮਨੀ ਵੀ ਬਰਾਮਦ ਹੋਈ ਹੈ ਜੋ ਇਹਨਾਂ ਨੂੰ ਬਰਾਮਦ ਦਾ ਐਰੋਨ ਸਮੇਤ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਇਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਨ ਉਪਰੰਤ ਇਨਾਂ ਪਾਸੋਂ ਬੈਕਵਰਡ ਤੇ ਫਾਰਵਰਡ ਲਿੰਕਸ ਬਾਰੇ ਵੀ ਪਤਾ ਜੋ ਹੀ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਦਾ ਵੀ ਇਨਾਂ ਬਾਰੇ ਕੋਈ ਹੋਰ ਕਲਾਸੇ ਹੋਣਗੇ ਉਹ ਆਪ ਜੀ ਦੱਸ ਸਕਦੇ ਹੋ